ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਜੋਹਰ-ਏ-ਸ਼ਮਸ਼ੀਰ ਸ਼ਸਤਰ ਮੁਕਾਬਲਿਆਂ ਦਾ ਵਿਸ਼ਾਲ ਪ੍ਰੋਗਰਾਮ ਆਯੋਜਿਤ ਕੀਤਾ ਜਾਂਦਾ ਹੈ। ਇਸ ਮੌਕੇ ਤੇ ਵੱਖ-ਵੱਖ ਗੱਤਕਾ ਅਖਾੜਿਆਂ ਦੇ ਉਸਤਾਦਾਂ ਤੇ ਨੌਜਵਾਨਾਂ ਨੇ ਵੱਡੀ ਗਿਣਤੀ 'ਚ ਹਿੱਸਾ ਲਿਆ। ਸਮਾਗਮ 'ਚ ਸਿਰਫ ਸ਼ਸਤਰ ਵਿੱਦਿਆ ਦੀ ਰੰਗੀਨੀ ਨਹੀਂ, ਬਲਕਿ ਨੌਜਵਾਨ ਪੀੜ੍ਹੀ ਨੂੰ ਆਪਣੀ ਰਵਾਇਤੀ ਧਰੋਹਰ ਤੇ ਗੁਰਬਾਣੀ ਨਾਲ ਜੋੜਨ ਦਾ ਸੁਨੇਹਾ ਵੀ ਦਿੱਤਾ ਗਿਆ। ਮੁਕਾਬਲੇ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਨੇ ਗੱਤਕੇ ਦੇ ਵੱਖ-ਵੱਖ ਜੋਹਰ ਦਿਖਾਏ। ਤਲਵਾਰਬਾਜ਼ੀ, ਬਰਛੀ, ਬਾਂਸ, ਚੱਕਰ ਤੇ ਕਿਰਪਾਨ ਨਾਲ ਯੋਧਿਆਂ ਨੇ ਆਪਣੀ ਕਲਾਕਾਰੀ ਦਿਖਾਈ, ਜਿਸ ਨੂੰ ਵੇਖ ਕੇ ਹਾਜ਼ਰ ਉੱਥੇ ਸੰਗਤ ਵਾਹਵਾਹੀ ਕਰ ਉੱਠੀ। ਇਹ ਮੁਕਾਬਲਾ ਨਾ ਸਿਰਫ ਸ਼ਸਤਰ ਵਿੱਦਿਆ ਦੇ ਗੁਣ ਸਿਖਾਉਂਦੇ ਨੇ, ਸਗੋਂ ਸਰੀਰਕ ਫੁਰਤੀ, ਹਿੰਮਤ, ਅਨੁਸ਼ਾਸਨ ਦੀ ਵੀ ਪ੍ਰੇਰਨਾ ਦਿੰਦੇ ਨੇ। ਸਮਾਗਮ 'ਚ ਪਹੁੰਚੇ ਗੱਤਕਾ ਉਸਤਾਦਾਂ ਨੇ ਇਸ ਦੌਰਾਨ ਕੀ ਕੁਝ ਕਿਹਾ, ਸੁਣਦੇ ਹਾਂ।
ਤੁਸੀਂ ਵੀ ਪਹੁੰਚੇ ਹੋ, ਪੁਰਾਤਨ ਉਸਤਾਦ ਹੋ, ਔਰ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਮੁਕਾਬਲਿਆਂ ਨੂੰ?
ਅਜੇ ਵੀ ਸ਼ਸਤਰ ਮੇਰੇ ਕੋਲ ਹੈ। ਅਗਲਾ ਸਵਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ, ਮੇਰਾ ਨਾਮ ਜਗਤ ਸਿੰਘ, ਮਾਸਟਰ ਜਗਤ ਸਿੰਘ ਹੈ, ਪਟਿਆਲੇ ਤੋਂ ਹਾਂ ਤੇ ਸ਼ਾਸਤਰ ਵਿੱਦਿਆ ਸਭ ਤੋਂ ਪੁਰਾਣੇ ਮਤਲਬ ਅਖਾੜਾ ਹੈ ਚੱਲਦਾ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਭੈਣ ਦਾ ਨਾਮ ਕੀ ਸੀ?
ਬੱਚੇ ਵੀ ਸਿੱਖੇ ਨੇ, ਵੱਡੇ ਵੀ ਸਿੱਖੇ ਨੇ, ਹੁਣ ਛੋਟੇ ਨੇ ਚੱਲਦੇ ਪਏ ਔਰ ਆਉਂਦੇ ਨੇ, ਬਹੁਤ ਜ਼ਿਆਦਾ ਚੱਲ ਰਹੇ ਨੇ, ਲੇਕਿਨ ਇੱਥੇ ਅਸੀਂ ਨਹੀਂ ਆ ਸਕੇ, ਉਹ ਲੈ ਕੇ ਸਾਨੂੰ ਹਾਜ਼ਰੀ ਭਰਨੀ ਪਈ ਇੱਥੇ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਨਾਮ ਕੀ ਸੀ?
ਦੇਖੋ, ਸਰਦਾਰ ਮਨਜੀਤ ਸਿੰਘ ਜੀ ਜਿਹੜਾ ਕਿ ਸਾਦਾ, ਬੜੀ ਕੋਸ਼ਿਸ਼ ਹੈ ਉਹਦੀ, ਜਿਹੜਾ ਕਿ ਸਾਰਿਆਂ ਨੂੰ ਬੁਲਾ ਲੈਂਦਾ, ਫਿਰ ਵੀ ਦਰਸ਼ਨ ਅਸੀਂ ਕਰ ਜਾਂਦੇ ਹਾਂ, ਦੇ ਜਾਂਦੇ ਹਾਂ, ਉਹਦੇ ਸ਼ਾਬਾਸ਼ ਹੈ।
ਆਪ ਜੀ ਦਾ ਵੀ ਸਹੀ ਜਵਾਬ ਜੀ।
ਤੇ ਸਾਡਾ ਵੀ ਮਤਲਬ ਦਿਲ ਕਰ ਦਿੰਦਾ ਖੇਡਦਾ, ਸਾਰੇ ਚੱਲ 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 ਚੱਲੀ ਆਉਂਦਾ। ਸੋ ਹੁਣ ਸਰਦਾਰ ਤੇਜਿੰਦਰ ਸਿੰਘ ਜੀ ਆਪ ਜੀ ਨੂੰ ਬੋਲ ਕੇ ਦੱਸਣਗੇ ਅਗਲਾ ਪ੍ਰੋਗਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਜਿਹੜੇ ਪ੍ਰੋਗਰਾਮ ਹੁੰਦੇ ਆ ਰਹੇ ਨੇ, ਮੈਂ ਕਹਿੰਦਾ ਬਹੁਤ ਹੀ ਸ਼ਲਾਘਾਯੋਗ ਨੇ, ਜਿਹੜੇ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਮੱਲ ਅਖਾੜੇ ਤੋਂ ਸ਼ੁਰੂ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਣਜੀਤ ਅਖਾੜੇ 'ਚ ਬਦਲ ਕੇ ਤੇ ਸਾਹਿਬ ਕਮਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਗ ਦੇ ਧਨੀ ਹੋਣ ਦੇ ਕਾਰਨ ਅੱਜ ਇੱਥੇ ਇਹ ਉਸੇ ਦੇ ਮੁਕਾਬਲੇ ਵਿੱਚ ਸ਼ਮਸ਼ੀਰ ਨੂੰ, ਜਿਹਦੇ ਨਾਲ ਨਿਸ਼ਾਨਾਬਾਜ਼ੀ, ਪੂਰੀ ਪਿਓਰ ਨਿਸ਼ਾਨੇਬਾਜ਼ੀ ਵੀ ਇੱਥੇ ਵਾਰ ਮਾਰਨਾ, ਉੱਥੇ ਹੀ ਪੈਣਾ, ਉਹ ਕੰਪੀਟੀਸ਼ਨ ਕਰਾ ਕੇ ਇਹ ਬੱਚਿਆਂ ਦੇ ਵਿੱਚ ਇੱਕ ਨਵਾਂ ਉਪਰਾਲਾ, ਨਵੀਂ ਜੋਸ਼ ਪੈਦਾ ਕਰ ਰਹੇ ਹਾਂ ਔਰ ਬਹੁਤ ਬਹੁਤ ਧੰਨਵਾਦ ਹੈ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿੰਨੀ ਬਾਣੀ, ਯਾਨੀ ਕਿ ਕਿੰਨੇ ਸ਼ਬਦ ਤੇ ਕਿੰਨੇ ਸ਼ਲੋਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੁਸ਼ੋਭਿਤ ਹਨ? ਬਿਲਕੁਲ ਸਹੀ ਜਵਾਬ। ਬੋਲੇ ਸੋ ਨਿਹਾਲ।
ਵੱਖ-ਵੱਖ ਫੈਡਰੇਸ਼ਨਾਂ ਵੱਲੋਂ, ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਕਰਵਾਏ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਰਮੌਰ ਸੰਸਥਾ, ਚਾਹੇ ਐਸਜੀਪੀਸੀ ਹੈ, ਚਾਹੇ ਸਰਕਾਰਾਂ ਨੇ, ਉਹ ਕਿਤੇ ਨਾ ਕਿਤੇ ਜਿਹੜੇ ਅਖਾੜੇ ਦੇ ਉਸਤਾਦ ਨੇ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ, ਨੌਜਵਾਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ?
ਅਸਲ ਦੇ ਵਿੱਚ ਗੱਲ ਇਹ ਆ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਵਧੀਆ ਖਿਡਾਰੀ ਨੇ, ਜਿਵੇਂ ਜਥੇਦਾਰ ਮਾਸਟਰ ਜਗਤ ਸਿੰਘ ਜੀ ਨੇ, ਜਥੇਦਾਰ ਮਾਸਟਰ ਗੁਰਚਰਨ ਸਿੰਘ ਜੀ ਨੇ ਮੌਜੂਦਾ, ਹੁਣ ਜਿਹੜੇ ਇਸ ਤੋਂ ਪਹਿਲਾਂ ਸਨ, ਜਾਂ ਗਿਆਨੀ ਰਣਜੀਤ ਸਿੰਘ ਜੀ ਪਟਿਆਲਾ, ਅੱਜ ਕੱਲ੍ਹ USA ਨੇ, ਤੇ ਉਹਨਾਂ ਨੇ ਵੀ ਬੜੀ ਵਧੀਆ ਵਿੱਦਿਆ ਪ੍ਰਾਪਤ ਕੀਤੀ।
ਬਾਹਰ ਦੀ ਸਪੀਡ ਬਹੁਤ ਜ਼ਿਆਦਾ ਸੀ, ਵਾਰ ਵੀ ਹੋ ਗਿਆ ਹੈ, ਬੋਤਲ ਦੇ ਦੋ ਟੋਟੇ ਵੀ ਹੋ ਗਏ, ਬਟ ਜਿਹੜਾ ਟਾਰਗੇਟ ਦਿੱਤਾ ਸੀ ਉਸ ਤੋਂ ਬਾਹਰ ਇਸ ਕਰਕੇ ਡਿਸਕੁਆਲੀਫਾਈ ਹੈ।
ਇਹਨਾਂ ਨੂੰ ਨਾਲ ਲੈ ਕੇ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਉਹ ਅੱਜ ਕੱਲ੍ਹ ਸੀੜੀਆਂ ਪਾ ਕੇ ਮਾਸਟਰ ਬਣੇ ਫਿਰਦੇ ਆ, ਤੇ ਉਹ ਅੱਗੇ ਕੀ ਪਤਾ ਲੱਗੇਗਾ ਬੱਚਿਆਂ ਨੂੰ।
ਜਿਹੜੇ ਨੌਜਵਾਨ ਬੱਚੇ ਅੱਜ ਕੱਲ੍ਹ ਯੂਨੀਵਰਸਿਟੀ 'ਚ ਗੱਤਕਾ ਆ ਗਿਆ, ਸਿੱਖ ਲੈਂਦੇ ਨੇ, ਪਰ ਅੱਗੇ ਕੋਈ ਜੋਬ ਵਗੈਰਾ ਨਹੀਂ ਹੈਗੀ, ਅੱਗੇ ਫੀਲਡ ਨਹੀਂ ਹੈਗੀ, ਤਾਂ ਕਿਉਂ ਫਿਰ ਉਹ ਗੇਮ ਨੂੰ ਚੇਂਜ ਕਰ ਲੈਂਦੇ ਨੇ?
ਬਲਰਾਜ ਸਿੰਘ 61 ਨੰਬਰ। ਭਾਈ ਮਨਜੀਤ ਸਿੰਘ ਜੀ, ਥੋੜੀ ਜਿਹੀ ਜਗ੍ਹਾ ਦਿਓ। ਵਾਹਿਗੁਰੂ ਜੀ, ਸਿੰਘ ਆਂਦੇ ਪਏ ਨੇ
ਕੀ ਕਾਰਨ ਲੱਗਦਾ?
ਉਹ ਅਸਲ ਦੇ ਵਿੱਚ ਗੱਲ ਇਹ ਹੈ ਵੀ ਸਾਡੀਆਂ ਆਪਸੀ ਕਮੀਆਂ ਦੇ ਕਾਰਨ ਸਾਡੇ ਜਿਹੜੇ ਮੋਹਤਬਰ ਨੇ ਉਹ ਨਹੀਂ ਅੱਗੇ ਕੁਝ ਕਰ ਸਕਦੇ।
ਕੈਮਰੇ ਦੇ। ਭਾਈ ਪ੍ਰਿਤਪਾਲ ਸਿੰਘ ਜੀ, ਥੋੜਾ ਜਿਹਾ ਧਿਆਨ ਦਿਓ, ਸਿੰਘ ਆ ਰਿਹਾ ਜੀ।
ਜਿਵੇਂ ਪਹਿਲਾਂ ਅਸੀਂ ਖੇਡਦੇ ਸੀਗੇ ਬਾਬਾ ਸੰਤਾ ਸਿੰਘ ਜੀ ਦੇ ਟਾਈਮ ਜਾਂ ਬਾਬਾ ਖੜਕ ਸਿੰਘ ਜੀ ਬੁੱਢੇ ਦਲ ਦੇ ਜਥੇਦਾਰ ਸੀਗੇ, ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਸੀ ਤੇ ਇੰਨਾ ਤਕੜਾ ਅਖਾੜਾ ਲੱਗਦਾ ਸੀ ਪਟਿਆਲੇ ਬਗੀਚੀ ਦੇ ਵਿੱਚ, ਤੇ ਉਹਦੇ ਵਿੱਚ ਸਾਨੂੰ ਸਪੈਸ਼ਲੀ ਬੁਲਾ ਕੇ ਕਿਸੇ ਨੂੰ 1 ਰੁਪਈਆ, ਕਿਸੇ ਨੂੰ 2 ਰੁਪਈਏ ਇਨਾਮ ਵਜੋਂ ਦਿੰਦੇ ਸੀ।
ਨਹੀਂ ਜੀ, ਲਾਈਨ ਤੋਂ ਬਾਹਰ ਹੈ ਡਿਸਕੁਆਲੀਫਾਈ। ਆ ਟੈਗ ਜਮ੍ਹਾਂ ਕਰਾ ਦਿਓ ਜੀ ਆਪਣਾ।
ਉਹ ਉਤਸ਼ਾਹ ਪੈਦਾ ਹੁੰਦਾ ਸੀ ਬੱਚਿਆਂ ਦੇ ਵਿੱਚ, ਤਾਂ ਕਿ ਸਾਡਾ ਵੀ ਦਿਲ ਕਰਦਾ ਸੀ ਵੀ ਅਸੀਂ ਅੱਗੇ ਜਾ ਕੇ ਕੁਝ ਬਣੀਏ, ਕੁਝ ਖੇਡੀਏ।
ਗੁਰਸ਼ਰਨਪ੍ਰੀਤ ਗੁਰਸ਼ਰਨਪ੍ਰੀਤ ਸਿੰਘ, 62 ਨੰਬਰ।